ਹਾਏ, ਡਾਢਿਆਂ ਡਾਢਿਆਂ ਦੇ ਨਾਲ ਬੜੀ ਓ ਡਾਢੀ ਔਖੀ ਹੁੰਦੀ। ਹਾਏ, ਡਾਢਿਆਂ ਦੇ ਨਾਲ ਬੜੀ ਡਾਢੀ ਔਖੀ ਹੁੰਦੀ ਯਾਰੀ ਉਮਰਾਂ ਦੀ ਲਾ ਕੇ ਤੋੜ ਚਾੜ੍ਹਨੀ। ਹੋ ਯਾਰੀ ਉਮਰਾਂ ਦੀ ਲਾ ਕੇ ਤੋੜ ਚਾੜ੍ਹਨੀ। ਹੋਕੇ ਹਾਵਿਆਂ ਦੀ ਰੱਖ ਅੱਗ ਉੱਤੇ ਜਿੰਦ ਹੈ, ਹੋਕੇ ਹਾਵਿਆਂ ਦੀ ਰੱਖ ਅੱਗ ਉੱਤੇ ਜਿੰਦ ਪੈਂਦੀ, ਗਮਾਂ ਵਾਲੀ ਕਾੜ੍ਹਨੀ ਚ ਕਾੜ੍ਹਨੀ ਹੋਏ ਪੈਂਦੀ, ਗਮਾਂ ਵਾਲੀ ਕਾੜ੍ਹਨੀ ਚ ਕਾੜ੍ਹਨੀ। ਹੋ ਇਸ਼ਕ ਦੀ ਤੱਕੜੀ ਚ ਤੁਲਦਾ ਹੈ ਜਦੋਂ ਕੋਈ, ਇਸ਼ਕ ਦੀ ਤੱਕੜੀ ਚ ਤੁਲਦਾ ਹੈ ਜਦੋਂ ਕੋਈ, ਕੰਮ ਆਉਣ, ਹੋ ਕੰਮ ਆਉਣ ਝੂਠੇ ਨਾ ਸਹਾਰੇ, ਹੋ ਕੰਮ ਆਉਣ ਝੂਠੇ ਨਾ ਸਹਾਰੇ, ਹਾਏ ਇਸ਼ਕ ਦਾ ਰੋਗ ਬੁਰਾ। ਹੋ ਹਾਏ ਇਸ਼ਕ ਦਾ ਰੋਗ ਬੁਰਾ। ਯਾਰੀ ਸੋਚ ਕੇ, ਹਾਏ ਨੀ ਯਾਰੀ ਸੋਚ ਕੇ, ਹੋ ਯਾਰੀ ਸੋਚ ਕੇ ਲਾਵੀਂ ਨੀ ਮੁਟਿਆਰੇ, ਇਸ਼ਕ ਦਾ, ਹਾਏ ਇਸ਼ਕ ਦਾ, ਹਾਏ ਇਸ਼ਕ ਦਾ ਰੋਗ ਬੁਰਾ। ਹਾਏ ਡਾਢਿਆਂ ਦੇ ਨਾਲ ਬੜੀ ਡਾਢੀ ਔਖੀ ਹੁੰਦੀ। ਹੋ ਡਾਢਿਆਂ ਦੇ ਨਾਲ ਬੜੀ ਡਾਢੀ ਔਖੀ ਹੁੰਦੀ ਯਾਰੀ ਉਮਰਾਂ ਦੀ ਲਾ ਕੇ ਤੋੜ ਚਾੜ੍ਹਨੀ। ਹਾਏ ਯਾਰੀ ਉਮਰਾਂ ਦੀ ਲਾ ਕੇ ਤੋੜ ਚਾੜ੍ਹਨੀ।
ਓ ਰੂਪ ਦੇ ਪੁਜਾਰੀ ਬਣ ਇਸ਼ਕ ਦੇ ਵਪਾਰੀ, ਹਾਏ। ਓ ਰੂਪ ਦੇ ਪੁਜਾਰੀ ਬਣ ਇਸ਼ਕ ਦੇ ਵਪਾਰੀ, ਜਦੋਂ ਯਾਰੀਆਂ ਦਾ ਵਣਜ ਕਮਾਉਂਦੇ ਨੇ, ਜਦੋਂ ਯਾਰੀਆਂ ਦਾ ਵਣਜ ਕਮਾਉਂਦੇ ਨੇ। ਹਾਏ, ਓ ਲੁੱਟ ਪੁੱਟ ਰੂਪ ਕਰ ਸੁੱਟਦੇ ਕਰੂਪ, ਹੋਏ ਹੋ, ਹੋਏ ਲੁੱਟ ਪੁੱਟ ਰੂਪ ਕਰ ਸੁੱਟਦੇ ਕਰੂਪ, ਉਹਦੇ ਪਿੱਛੋਂ ਫਿਰ ਸਾਰ ਨਾ ਥਿਆਉਂਦੇ ਨੇ, ਉਹਦੇ ਪਿੱਛੋਂ ਫਿਰ ਸਾਰ ਨਾ ਥਿਆਉਂਦੇ ਨੇ। ਅੱਜ ਕੱਲ੍ਹ ਮਹੀਵਾਲ ਵਾਅਦਾ ਕਰ ਸੋਹਣੀ ਨਾਲ, ਓ ਅੱਜ ਕੱਲ੍ਹ ਮਹੀਵਾਲ ਵਾਅਦਾ ਕਰ ਸੋਹਣੀ ਨਾਲ, ਆਪ ਲੱਗਦੇ ਹੋ ਹਾਏ, ਆਪ ਲੱਗਦੇ ਨਾ ਲਾਉਂਦੇ ਨੇ ਕਿਨਾਰੇ। ਇਸ਼ਕ ਦਾ, ਹਾਏ, ਇਸ਼ਕ ਦਾ, ਹਾਏ ਨੀ ਇਸ਼ਕ ਦਾ ਰੋਗ ਬੁਰਾ, ਇਸ਼ਕ ਦਾ, ਹਾਏ ਨੀ ਰੋਗ ਬੁਰਾ। ਓ ਯਾਰੀ ਸੋਚ ਕੇ, ਹਾਏ ਨੀ ਜ਼ਰਾ ਸੋਚ ਕੇ, ਓ ਯਾਰੀ ਸੋਚ ਕੇ ਲਾਵੀਂ ਨੀ, ਲਾਵੀਂ ਨੀ ਮੁਟਿਆਰੇ। ਇਸ਼ਕ ਦਾ ਹਾਏ ਰੋਗ ਬੁਰਾ, ਇਸ਼ਕ ਦਾ ਰੋਗ ਬੁਰਾ। ਓ ਡਾਢਿਆਂ ਦੇ ਨਾਲ ਬੜੀ ਡਾਢੀ ਔਖੀ ਹੁੰਦੀ, ਡਾਢਿਆਂ ਦੇ ਨਾਲ, ਡਾਢਿਆਂ ਦੇ ਨਾਲ ਬੜੀ, ਓਏ ਡਾਢੀ ਔਖੀ ਹੁੰਦੀ ਯਾਰੀ, ਉਮਰਾਂ ਦੀ ਲਾ ਕੇ ਤੋੜ ਚਾੜ੍ਹਨੀ।
ਹਾਏ ਮਿਲਦੇ ਹੀ ਨੈਣ ਸਾਰੇ ਇਹੋ ਗੱਲ ਕਹਿਣ, ਮਿਲਦੇ ਹੀ ਨੈਣ, ਨੈਣ ਮਿਲਦੇ ਹੀ ਨੈਣ ਸਾਰੇ ਇਹੋ ਗੱਲ ਕਹਿਣ। ਤੋੜ ਚੰਨ ਤਾਰੇ ਅੰਬਰੋਂ ਲਿਆ ਦਿਆਂ, ਓ ਤੋੜ ਚੰਨ ਤਾਰੇ ਅੰਬਰੋਂ ਲਿਆ ਦਿਆਂ। ਓ ਸੱਧਰਾਂ ਦੇ ਫੁੱਲ ਸੁਣ, ਹਾਏ ਮੇਰੀ ਬੁਲਬੁਲ, ਸੱਧਰਾਂ ਦੇ ਫੁੱਲ, ਹਾਏ ਸੁਣ ਮੇਰੀ ਬੁਲਬੁਲ, ਤੇਰੀ ਜ਼ੁਲਫਾਂ ਦੇ ਵਿੱਚ ਮੈਂ ਸਜਾ ਦਿਆਂ। ਹਾਏ ਜ਼ੁਲਫਾਂ ਦੇ ਵਿੱਚ ਮੈਂ ਸਜਾ ਦਿਆਂ। ਦੇ ਕੇ ਇਹੋ ਸਾਰੇ ਹੋਕਾ, ਪਿੱਛੋਂ ਕਰ ਜਾਣ ਧੋਖਾ। ਦੇ ਕੇ ਇਹੋ ਸਾਰੇ ਹੋਕਾ, ਦੇ ਕੇ ਇਹੋ ਸਾਰੇ ਹੋਕਾ, ਪਿੱਛੋਂ ਕਰ ਜਾਣ ਧੋਖਾ। ਟੁਰ ਜਾਂਦੇ ਫਿਰ, ਟੁਰ ਜਾਂਦੇ ਫਿਰ ਲੁੱਟ ਕੇ ਨਜ਼ਾਰੇ, ਇਸ਼ਕ ਦਾ ਹੈ ਰੋਗ ਬੁਰਾ। ਹੋਏ ਹੋ ਯਾਰੀ ਸੋਚ ਕੇ, ਹਾਏ ਨੀ ਯਾਰੀ ਸੋਚ ਕੇ, ਓ ਸੋਚ ਸੋਚ ਕੇ, ਹਾਏ ਨੀ ਯਾਰੀ ਸੋਚ ਕੇ, ਯਾਰੀ ਸੋਚ ਕੇ ਲਾਵੀਂ ਨੀ ਹੋਏ ਮੁਟਿਆਰੇ। ਇਸ਼ਕ ਦਾ, ਇਸ਼ਕ ਦਾ, ਹਾਏ ਇਸ਼ਕ ਦਾ ਰੋਗ ਬੁਰਾ। ਓ ਡਾਢਿਆਂ ਦੇ ਨਾਲ ਬੜੀ, ਹਾਏ ਡਾਢੀ ਔਖੀ ਹੁੰਦੀ। ਡਾਢਿਆਂ ਦੇ ਨਾਲ ਓ ਬੜੀ ਡਾਢੀ ਔਖੀ ਹੁੰਦੀ ਯਾਰੀ ਉਮਰਾਂ ਦੀ ਲਾ ਕੇ ਤੋੜ ਚਾੜ੍ਹਨੀ। ਇਸ਼ਕੇ ਦਾ ਤਈਆ ਜੋ ਨਚਾਵੇ ਥਾਂ ਥਾਂ ਥਈਆ ਹੈ, ਇਸ਼ਕੇ ਦਾ ਤਈਆ, ਓ ਇਸ਼ਕੇ ਦਾ ਤਈਆ ਜੋ ਨਚਾਵੇ ਥਾਂ ਥਾਂ ਥਈਆ, ਗੱਲ ਕਿਸੇ ਦੇ ਰਹੇ ਨਾ ਕੋਈ ਵੱਸ ਦੀ, ਗੱਲ ਕਿਸੇ ਦੇ ਰਹੇ ਨਾ ਕੋਈ ਵੱਸ ਦੀ।
ਹੋ ਲਾ ਕੇ ਲੋਕ ਲੱਜ ਨੱਚੇ, ਚਾਹੇ ਰੱਬ ਰੋਕੇ ਜੱਗ। ਹੋ ਲਾ ਕੇ ਲੋਕ ਲੱਜ, ਚਾਹੇ ਰੱਬ ਰੋਕੇ ਜੱਗ। ਪ੍ਰੀਤ ਗਲੀਆਂ 'ਚ ਖੂਬ ਉਹ ਫਿਰੇ ਨੱਚਦੀ, ਪ੍ਰੀਤ ਗਲੀਆਂ 'ਚ ਖੂਬ ਫਿਰੇ ਨੱਚਦੀ। ਜਾਵੇ ਲੱਖ ਡੁੱਲ੍ਹ ਡੁੱਲ੍ਹ ਪਵੇ, ਫੇਰ ਵੀ ਨਾ ਮੁੱਲ। ਓ ਜਾਵੇ ਲੱਖ ਡੁੱਲ੍ਹ ਡੁੱਲ੍ਹ ਪਵੇ, ਫੇਰ ਵੀ ਨਾ ਕੋਈ ਮੁੱਲ। ਨਾ ਦੁੱਖ ਸੁੱਖ ਕੋਈ ਫੇਰ ਵੀ ਵਿਚਾਰੇ, ਨਾ ਦੁੱਖ ਸੁੱਖ ਕੋਈ ਫੇਰ ਵਿਚਾਰੇ। ਇਸ਼ਕ ਦਾ, ਇਸ਼ਕ ਦਾ, ਹਾਏ ਇਸ਼ਕ ਦਾ, ਇਸ਼ਕ ਦਾ, ਇਸ਼ਕ ਦਾ, ਹਾਏ ਰੋਗ ਬੁਰਾ ਨੀ। ਯਾਰੀ ਸੋਚ ਕੇ, ਸੋਚ ਕੇ, ਸੋਚ ਕੇ, ਹਾਏ ਨੀ ਸੋਚ ਸੋਚ ਕੇ, ਓ ਯਾਰੀ ਸੋਚ ਕੇ ਲਾਵੀਂ ਨੀ, ਹਾਏ ਮੁਟਿਆਰੇ। ਇਸ਼ਕ ਦਾ, ਇਸ਼ਕ ਦਾ ਰੋਗ ਬੁਰਾ, ਯਾਰੀ ਸੋਚ ਕੇ। ਹਾਏ ਡਾਢਿਆਂ ਦੇ ਨਾਲ ਬੜੀ ਡਾਢੀ ਔਖੀ ਹੁੰਦੀ। ਓਏ ਡਾਢਿਆਂ ਦੇ ਨਾਲ ਬੜੀ ਡਾਢੀ ਔਖੀ ਹੁੰਦੀ ਯਾਰੀ, ਉਮਰਾਂ ਦੀ ਲਾ ਕੇ ਤੋੜ ਚਾੜ੍ਹਨੀ, ਓ ਡਾਢਿਆਂ ਦੇ ਨਾਲ। ਆਜ਼ਾਦ ਆਖਦਾ ਏ ਸੱਚ, ਓ ਬਚ ਸਕਦੀ ਤਾਂ ਬਚ। ਹਾਏ, ਓ ਆਜ਼ਾਦ ਆਖਦਾ ਏ ਸੱਚ, ਬਚ ਸਕਦੀ ਤਾਂ ਬਚ। ਜਾਣ ਬੁੱਝ ਕੇ ਮੁਸੀਬਤਾਂ ਸਹੇੜਨਾ, ਹਾਏ, ਜਾਣ ਬੁੱਝ ਕੇ, ਓ ਜਾਣ ਬੁੱਝ ਕੇ ਮੁਸੀਬਤਾਂ ਸਹੇੜਨਾ।
ਓ ਚੱਬੇ ਪਿੰਡ ਵਿੱਚ کسے سننی نہیں اک تیری، او ਚੱਬੇ ਪਿੰਡ ਵਿੱਚ ਤੇਰੀ ਸੁਣਨੀ ਨਹੀਂ ਇੱਕ, ਤੈਨੂੰ ਸਮਝਾਉਣ ਆਉਣਾ ਕਿਸੇ ਫੇਰ ਨਾ, ਤੈਨੂੰ ਸਮਝਾਉਣ ਆਉਣਾ ਕਿਸੇ ਫੇਰ ਨਾ। ਪਾ ਕੇ ਉਮਰਾਂ ਦੇ ਰੋਣੇ, ਨੀ ਪਾ ਕੇ ਉਮਰਾਂ ਦੇ ਰੋਣੇ, ਤੈਥੋਂ ਝੱਲ ਵੀ ਨਹੀਂ ਹੋਣੇ। ਪਾ ਕੇ ਉਮਰਾਂ ਦੇ ਰੋਣੇ, ਤੈਥੋਂ ਝੱਲ ਵੀ ਨਹੀਂ ਹੋਣੇ, ਤੈਥੋਂ ਝੱਲ ਵੀ ਨਾ ਹੋਣੇ। ਪੈਣੇ ਗਿਣਨੇ, ਓ ਪੈਣੇ ਗਿਣਨੇ, ਹਾਏ ਨੀ ਪੈਣੇ ਗਿਣਨੇ, ਓ ਪੈਣੇ ਗਿਣਨੇ, ਹਾਏ, ਓ ਪੈਣੇ ਗਿਣਨੇ ਰਾਤਾਂ ਨੂੰ ਨਿਤ ਤਾਰੇ। ਹੋਏ ਪੈਣੇ ਗਿਣਨੇ, ਹਾਏ ਨੀ ਪੈਣੇ ਗਿਣਨੇ, ਪੈਣੇ ਗਿਣਨੇ ਹਰ ਰੋਜ਼ ਰਾਤਾਂ ਨੂੰ ਰੋਜ਼ ਤਾਰੇ। ਇਸ਼ਕ ਦਾ ਹਾਏ ਰੋਗ ਬੁਰਾ, ਹੋਏ ਇਸ਼ਕ ਦਾ ਹਾਏ ਨੀ ਰੋਗ ਬੁਰਾ। ਯਾਰੀ ਸੋਚ ਕੇ, ਹਾਏ ਨੀ ਯਾਰੀ ਸੋਚ ਕੇ, ਸੋਚ ਕੇ, ਹੋ, ਓ ਸੋਚ ਸੋਚ ਕੇ, ਹਾਏ ਨੀ ਯਾਰੀ ਸੋਚ ਕੇ, ਓ ਯਾਰੀ ਸੋਚ ਕੇ ਲਾਵੀਂ ਨੀ ਮੁਟਿਆਰੇ। ਇਸ਼ਕ ਦਾ ਹੋ ਰੋਗ ਬੁਰਾ, ਬੁਰਾ, ਇਸ਼ਕ ਦਾ ਹਾਏ ਰੋਗ ਬੁਰਾ। ਹੋ ਡਾਢਿਆਂ ਦੇ ਨਾਲ ਬੜੀ ਡਾਢੀ ਔਖੀ ਹੁੰਦੀ, ਹਾਏ, ਹੋ ਡਾਢਿਆਂ ਦੇ ਨਾਲ ਬੜੀ ਡਾਢੀ ਔਖੀ ਹੁੰਦੀ ਯਾਰੀ ਉਮਰਾਂ ਦੀ ਲਾ ਕੇ ਤੋੜ ਚਾੜ੍ਹਨੀ, ਯਾਰੀ ਉਮਰਾਂ ਦੀ ਲਾ ਕੇ ਤੋੜ ਚਾੜ੍ਹਨੀ। ਹੋ ਹੌਕੇ ਹਾਵਿਆਂ ਦੀ ਰੱਖ ਅੱਗ ਉੱਤੇ ਜਿੰਦ ਓਏ, ਹੌਕੇ ਹਾਵਿਆਂ ਦੀ ਰੱਖ ਅੱਗ ਉੱਤੇ ਜਿੰਦ, ਪੈਂਦੀ ਗਮਾਂ ਵਾਲੀ ਕਾੜ੍ਹਨੀ ਚ ਕਾੜ੍ਹਨੀ, ਪੈਂਦੀ ਓ ਗਮਾਂ ਵਾਲੀ ਕਾੜ੍ਹਨੀ ਚ ਕਾੜ੍ਹਨੀ।
ਇਸ਼ਕ ਦੀ ਤੱਕੜੀ 'ਚ ਉਹ ਤੁਲਦਾ ਏ ਜਦੋਂ ਕੋਈ, ਇਸ਼ਕ ਦੀ ਤੱਕੜੀ 'ਚ ਤੁਲਦਾ ਏ, ਤੁਲਦਾ ਏ ਜਦੋਂ ਕੋਈ। ਕੰਮ ਆਉਣ, ਉਦੋਂ ਕੰਮ ਆਉਣ, ਉਹ ਕਦੀ ਕੰਮ ਆਉਣ ਝੂਠੇ ਨਾ ਸਹਾਰੇ। ਇਸ਼ਕ ਦਾ, ਹਾਏ ਇਸ਼ਕ ਦਾ, ਨੀ ਇਸ਼ਕ ਦਾ ਓ ਰੋਗ ਬੁਰਾ, ਹੋ ਇਸ਼ਕ ਦਾ, ਹਾਏ ਰੋਗ ਬੁਰਾ। ਯਾਰੀ ਸੋਚ ਕੇ, ਹਾਏ ਨੀ ਯਾਰੀ ਸੋਚ ਕੇ, ਸੋਚ ਕੇ, ਓ ਸੋਚ ਸੋਚ ਕੇ, ਹਾਏ ਨੀ ਯਾਰੀ ਸੋਚ ਕੇ, ਯਾਰੀ ਸੋਚ ਕੇ ਲਾਵੀਂ ਨੀ ਮੁਟਿਆਰੇ, ਹਾਏ ਇਸ਼ਕ ਦਾ ਨੀ ਰੋਗ ਬੁਰਾ, ਹੋਏ ਇਸ਼ਕ ਦਾ ਹਾਏ ਰੋਗ ਬੁਰਾ, ਹੋ ਇਸ਼ਕ ਦਾ ਰੋਗ ਬੁਰਾ। ਓ ਡਾਢਿਆਂ ਦੇ ਨਾਲ ਬੜੀ ਡਾਢੀ ਔਖੀ ਹੁੰਦੀ, ਕਿ ਡਾਢਿਆਂ ਦੇ ਨਾਲ ਬੜੀ, ਬੜੀ, ਬੜੀ ਓ ਡਾਢੀ ਔਖੀ ਹੁੰਦੀ ਯਾਰੀ ਉਮਰਾਂ ਦੀ ਲਾ ਕੇ ਤੋੜ ਚਾੜ੍ਹਨੀ, ਯਾਰੀ ਉਮਰਾਂ ਦੀ ਹੈ ਲਾ ਕੇ ਤੋੜ ਚਾੜ੍ਹਨੀ।